ਸਰ, ਇਹ 6:30 ਵਜੇ ਹੋਈ ਹੈ ਜੀ। ਤਾਂ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਮੂੰਹ ਬੰਨਿਆ ਹੋਇਆ ਸੀਗਾ, ਸਿਰ 'ਤੇ ਪਟਕਾ ਬੰਨਿਆ ਹੋਇਆ ਸੀਗਾ। ਦੋ ਮੇਰੇ ਦੁਕਾਨ ਦੇ ਅੰਦਰ ਆਏ, ਦੋਵਾਂ ਨੇ ਵੀ ਇੱਕ ਨੇ ਕੁਹਾੜੀ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਥੇ ਬੈਠਿਆ ਹੋਇਆ ਸੀਗਾ ਉਦੋਂ, ਫਿਰ ਮੈਂ ਉੱਠ ਕੇ ਉੱਧਰ ਗਿਆ ਜੀ, ਤਾਂ ਉਹਨਾਂ ਨੇ ਵੀ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਕਿਸੇ ਤਰ੍ਹਾਂ ਜਾਨ ਬਚਾ ਕੇ ਬਾਹਰ ਨੂੰ ਨਿਕਲਿਆ। ਮੇਰੇ ਦੁਕਾਨ ਦੇ ਬੈਕ ਸਾਈਡ 'ਤੇ ਗੇਟ ਹੈਗਾ, ਜਿੱਧਰੋਂ ਮੈਂ ਦੌੜ ਕੇ ਬਾਹਰ ਆਇਆ। ਬਾਹਰ ਆ ਕੇ ਫਿਰ ਮੈਂ ਰੌਲਾ ਪਾਇਆ ਜੀ। ਜਦੋਂ ਰੌਲਾ ਪਾਇਆ, ਇੱਕ ਤਾਂ ਦੌੜ ਗਿਆ, ਮੋਟਰਸਾਈਕਲ 'ਤੇ ਬਹਿ ਗਿਆ, ਦੂਸਰਾ ਮਗਰ ਮਗਰ, ਉਹਦੇ ਮਗਰ ਮਗਰ ਅਸੀਂ ਦੌੜੇ ਹਾਂ। ਉਦੋਂ ਤਾਈਂ ਉਹ ਦੋ ਤਾਂ ਦੌੜ ਗਏ ਜੀ। ਉਹਨਾਂ ਨੂੰ ਅੱਗੇ public ਨੂੰ ਰੌਲਾ ਪਾਇਆ ਮੈਂ, public ਨੇ ਸਾਰਿਆਂ ਨੇ ਉਹਨਾਂ ਨੂੰ ਫੜਿਆ। ਫਿਰ ਫੜ ਕੇ ਉਹਨਾਂ ਨੂੰ ਫਿਰ ਬਾਅਦ 'ਚੋਂ police ਦੇ ਹਵਾਲੇ ਕਰਤਾ ਜੀ।
कितने लोग पकड़े गए?
ਇੱਕ ਹੀ ਪਕੜਾ ਗਿਆ ਸਰ।
तो जब घटना को अंजाम दिया तो दुकान में आप अकेले थे और कितना आपका नुकसान हुआ, क्या कुछ लेके?
ਮੈਂ ਸਰ ਦੁਕਾਨ 'ਚ ਉਦੋਂ ਇਕੱਲਾ ਹੀ ਸੀਗਾ, ਤਾਂ ਮੇਰੇ ਤੋਂ ਕੈਸ਼, ਮੋਬਾਈਲ ਵਗੈਰਾ ਲੈ ਗਏ ਸੀ, ਪਰ ਮੈਨੂੰ ਮੋਬਾਈਲ ਮੇਰਾ ਮਿਲ ਗਿਆ ਹੈ, ਕੈਸ਼ ਨਹੀਂ ਮਿਲਿਆ ਜੀ। ਕੈਸ਼ ਲੈ ਕੇ ਚਲੇ ਗਏ ਜਿਹੜੇ ਨਾਲ ਦੇ ਸੀ ਉਹ।
तो police द्वारा मुआयना भी किया गया है, मामला दर्ज कर लिया गया है?
ਹਾਂਜੀ ਸਰ, police ਨੇ ਆਪਣੀ ਕਾਰਵਾਈ ਕੀਤੀ ਹੈ ਸਰ। ਤਾਂ police ਨੇ ਕਿਹਾ ਵੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
क्या आश्वासन दिया police ने?
ਉਹਨਾਂ ਨੇ FIR ਦਰਜ ਕਰ ਲਈ ਹੈ ਸਰ। ਮੈਨੂੰ ਉਹਨਾਂ 'ਤੇ ਭਰੋਸਾ ਹੈ ਸਰ।
तो जो बाकी दो भाग गए उनको पकड़ने के लिए क्या कुछ करा?
ਸਰ, ਅਬ police ਪਕੜੇਗੀ ਉਨਕੋ। ਉਹਨੇ ਦੱਸਿਆ ਵੀ ਇੱਕ ਦਾ ਤਾਂ ਉਹਨੇ ਦੱਸਿਆ, ਇੱਕ ਦਾ ਕਹਿੰਦਾ ਉਹਨੂੰ ਨਹੀਂ ਪਤਾ, ਇੱਕ ਉਹਦੇ ਨਾਲ ਜਿਹੜਾ ਬੰਦਾ ਸੀ ਉਹਨੂੰ ਪਤਾ। ਉਹ ਉਹਦੇ ਬਾਰੇ ਦੱਸਣਗੇ। ਜਦੋਂ ਫੜੇਗਾ ਤਾਂ ਉਹ ਫੜਿਆ ਜਾਏਗਾ, ਤਾਂ ਫਿਰ ਉਹ ਪਤਾ ਲੱਗੇਗਾ ਜੀ।
लग रहा है कि शहर में हालात खराब हो रहे हैं लूटपाट की घटनाओं को लेकर?
ਸਰ, ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਦਿਨ ਦਿਹਾੜੇ ਹੀ ਹੋ ਰਿਹਾ। ਜਾਂ ਤਾਂ ਬੰਦਾ ਕਵੇ ਰਾਤ ਦਾ ਟਾਈਮ ਆ, ਫਿਰ ਤਾਂ ਗੱਲ ਵੀ ਆ। 6:30 ਵਜੇ ਕੀ ਟਾਈਮ ਹੁੰਦਾ ਤੁਹਾਨੂੰ ਪਤਾ, ਉਦੋਂ public ਚੱਲਦੀ ਵੀ ਹੁੰਦੀ, ਫਿਰ ਵੀ ਡਰ ਹੀ ਨਹੀਂ ਰਹਿ ਗਿਆ ਇਹਨਾਂ ਨੂੰ, ਬਿਲਕੁਲ ਡਰ ਨਹੀਂ ਹੈਗਾ। public ਸੇਫ ਹੀ ਹੈ ਨਹੀਂ ਹੈ ਸਰ।
प्रशासन और सरकार से कुछ कहना चाहोगे?
ਪ੍ਰਸ਼ਾਸਨ ਸਰਕਾਰ ਨੂੰ ਮੈਂ ਇਹੀ ਕਹਾਂਗਾ ਕਿ ਵੀ ਇੱਥੇ ਥੋੜ੍ਹਾ ਜਿਹਾ ਲਗਾਮ ਲਾਇਆ ਜਾਵੇ, ਵੀ ਸੁਰੱਖਿਆ ਥੋੜ੍ਹੀ ਵਧਾਈ ਜਾਵੇ। ਮੈਂ ਚਾਹੁੰਦਾ ਕਿ ਇਸ ਰੋਡ 'ਤੇ ਇੱਕ PCR ਦੀ ਵੈਨ ਤੈਨਾਤ ਕੀਤੀ ਜਾਵੇ ਜੀ, ਤਾਂ ਕਿ ਸਾਰਿਆਂ ਨੂੰ ਥੋੜ੍ਹਾ ਸੁੱਖ ਦਾ ਸਾਹ ਮਿਲੇ।
सर, मेडिकल दुकान में देर शाम लूट की घटना को अंजाम दिया गया, कितने आरोपी थे और कितने आरोपी पकड़े गए हैं और क्या कुछ मिला है उनसे?
ਮੈਡੀਕਲ ਸਟੋਰ ਤੇ ਤਿੰਨ ਜਣੇ ਜਵਾਨ ਆਏ ਸੀਗੇ, ਦੋ ਅੰਦਰ ਵੜੇ ਆ ਤੇ ਇੱਕ ਬਾਹਰ ਸੀਗਾ। ਜਿਹੜਾ ਅੰਦਰ ਵੜਿਆ, ਉਹਨਾਂ ਨੇ ਮੈਡੀਕਲ ਸਟੋਰ ਮਾਲਕ ਤੇ ਗੜਾਸਾ ਮਾਰਨ ਦੀ ਕੋਸ਼ਿਸ਼ ਕੀਤੀ, ਜੋ ਮੈਡੀਕਲ ਸਟੋਰ ਵਾਲੇ ਨੇ ਭੱਜ ਕੇ ਆਪਣੀ ਜਾਨ ਬਚਾਈ ਤੇ ਬਾਹਰ ਨਿਕਲ ਕੇ ਰੌਲਾ ਪਾਇਆ, ਜਿੱਥੇ public ਇਕੱਠੀ ਹੋ ਗਈ। public ਦੇ ਇਕੱਠੇ ਹੋਣ ਨਾਲ ਇਹਨਾਂ ਨੂੰ ਉੱਥੋਂ ਭੱਜ ਗਏ। public ਦੀ ਮਦਦ ਦੇ ਨਾਲ ਹੀ ਇੱਕ ਬੰਦਾ ਫੜ ਹੋ ਗਿਆ। ਉਹਨੂੰ ਫੜ ਕੇ ਸਾਡੇ ਹਵਾਲੇ ਕੀਤਾ। ਇਹਨਾਂ ਦੇ ਸਟੇਟਮੈਂਟ ਲੈ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ।
तो कितने लोग थे जो घटना को अंजाम देने आए और क्या हथियार थे उनके पास?
ਉਹਨਾਂ ਦੇ ਕੋਲ ਗੜਾਸੇ।
ਤੇ ਕੁਹਾੜੀਆਂ ਸੀ।
बताया जा रहा है कि बंदूक की नोक पे भी ये किया गया इनको।
ਨਹੀਂ, ਬੰਦੂਕ ਦੀ ਕੋਈ ਗੱਲਬਾਤ ਨਹੀਂ, ਗੜਾਸੇ ਤੇ ਕੁਹਾੜੀਆਂ ਸੀ ਉਹਨਾਂ ਕੋਲ।
तो ये पता चल पाया कि जो पकड़ा गया है ये कहाँ से आए थे, कहाँ के रहने वाले हैं?
ਜਿਹੜਾ ਪਕੜਿਆ ਗਿਆ ਉਹ ਸ਼ੇਖੂਪੁਰ ਥਾਣਾ ਬਿਲਗੇ ਦਾ, ਜਲੰਧਰ ਦਾ ਰਹਿਣ ਵਾਲਾ, ਤੇ ਦੂਜੇ ਦੋ ਉਹਨਾਂ ਦੇ ਸਾਥੀ, ਇੱਕ ਸੰਤੋਖਪੁਰੇ ਦਾ ਤਾਂ ਦੂਜੇ ਦਾ ਉਹਨੂੰ ਪਤਾ ਨਹੀਂ, ਉਹ ਕਹਿੰਦਾ ਉਹਦੇ ਬਾਰੇ ਦੂਸਰੇ ਨੂੰ ਪਤਾ ਹੈ।
तो अभी police क्या कार्रवाई कर रही है, क्या मामला दर्ज किया गया है?
ਮੁਕੱਦਮਾ ਖੋਹ ਦਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ।